21 ਜਨਵਰੀ ਦੀ ਦੇਰ ਰਾਤ ਸ਼ਾਮ ਨੂੰ ਇੱਕ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਸੁਲਤਾਨਵਿੰਦ ਦੇ ਏਰੀਆ ਦੇ ਵਿੱਚ ਰਕੇਸ਼ ਕੁਮਾਰ ਜੀ ਜਿਹੜੇ ਕਿ ਸੁਨਾਰੇ ਦਾ ਉਹਨਾਂ ਦਾ ਕੰਮ ਸੀਗਾ ਢਲਾਈ ਦਾ ਸੋਨੇ ਨੂੰ ਢਲਾਈ ਦੇ ਕੰਮ ਸੀਗਾ ਉੱਥੇ ਉਹਨਾਂ ਦੇ ਕੋਲ ਚਾਰ ਵਿਅਕਤੀ ਅਣਪਛਾਤੇ ਵਿਅਕਤੀ ਜਿਹੜੇ ਉਹਨਾਂ ਦੀ ਦੁਕਾਨ ਤੇ ਆਏ ਤੇ ਉਤੋਂ ਜਿਹੜਾ ਢਲਾਈ ਵਾਲਾ ਸੋਨਾ ਉਹਨਾਂ ਕੋਲ ਪਿਆ ਸੀ ਉਹ ਉਤੋਂ ਚੱਕ ਕੇ ਲੈ ਕੇ ਫਰਾਰ ਹੋ ਗਏ ਇਮੀਡੀਏਟਲੀ ਪੁਲਿਸ ਨੇ ਜਿਹੜਾ ਇਮੀਡੀਏਟਲੀ ਉੱਤੇ ਐਕਸ਼ਨ ਲਿਆ ਸਾਡੇ ਮਾਨ ਜੋ ਕਮਿਸ਼ਨਰ ਸ਼੍ਰੀ ਗੁਰਪ੍ਰੀਤ ਸਿੰਘ ਪੁੱਲੋਜੀ ਨੇ ਸਾਡੇ ਏਡੀਸੀਪੀ ਜਸਰੂਪ ਕੋਲ ਐਸਪੀ ਜਿਹੜੇ ਸਾਡੇ ਅਨਵਰ ਜੈਨ ਜੀ ਨਾਲ ਉਹਨਾਂ ਦੇ ਐਸਐਚਓ ਬਲਜਿੰਦਰ ਇਹਨਾਂ ਦੀ ਟੀਮ ਨੂੰ ਹਰਕਤ ਦੇ ਵਿੱਚ ਲਿਆਂਦਾ ਗਿਆ ਉਹਨਾਂ ਨੂੰ ਵਕ ਵਕ ਟੀਮਾਂ ਜਿਹੜੀਆਂ ਵਕ ਵਕ ਉਹਨਾਂ ਦੇ ਜਿਸ ਹਿਸਾਬ ਨਾਲ ਹਿਊਮਨ ਇੰਟੈਲੀਜੈਂਸ ਅਤੇ ਸਾਨੂੰ ਜਿਹੜਾ ਟੈਕਨੀਕਲ ਸਰਵੇਨੈਂਸ ਦੇ ਦੁਆਰਾ ਜੋ ਜੋ ਸਾਡੇ ਪੁਲਿਸ ਦੇ ਅੱਗੇ ਲੀਡਸ ਆਈਆਂ ਉਸ ਦੇ ਹਿਸਾਬ ਨਾਲ ਪੁਲਿਸ ਅਕੇ ਕਾਰਵਾਈ ਉਹਨਾਂ ਨੇ ਇਮੀਡੀਏਟਲੀ ਕੀਤੀ ਇੱਕ ਤਰ੍ਹਾਂ ਬਿਲਕੁਲ ਬਲਾਈਂਡ ਕੇਸ ਸੀ ਕਿਉਂਕਿ ਵਿਅਕਤੀਆਂ ਦੀ ਕੋਈ ਬਿਲਕੁਲ ਨਹੀਂ ਪਤਾ ਸੀ ਵੀ ਕਿਹੜੇ ਵਿਅਕਤੀ ਆਏ ਨੇ ਲੇਕਿਨ ਪੁਲਿਸ ਦਾਰਾ ਬਹੁਤ ਜ਼ਿਆਦਾ ਮਿਹਨਤ ਕਰਦੇ ਹੋਏ ਜਿਹੜੇ 3 ਦਿਨਾਂ ਦੇ ਅੰਦਰ ਹੀ ਉਹਨਾਂ ਦੇ ਵਿੱਚੋਂ ਜਿਹੜੇ 3 ਵਿਅਕਤੀ ਜਿਹੜੇ ਨੇ ਉਹ ਫੜ ਲਏ ਗਏ ਨੇ ਟੋਟਲ ਇਹਨਾਂ ਦੇ ਵਿੱਚ ਜੋ ਹੁਣ ਤੱਕ ਤਫਤੀਸ਼ ਚ ਗੱਲ ਸਾਹਮਣੇ ਆਈ ਹੈ ਕਿ 6 ਵਿਅਕਤੀ ਨੇ ਜਿਨ੍ਹਾਂ ਵਿੱਚੋਂ ਦੋ ਵਿਅਕਤੀ ਜਿਹੜੇ ਇੱਕ ਭਪਿੰਦਰ ਸਿੰਘ ਜਸ਼ਨਪ੍ਰੀਤ ਸਿੰਘ ਤੇ ਹਰਪ੍ਰੀਤ ਗੌਰ ਇਹ ਤਿੰਨ ਜਣੇ ਜਿਹੜੇ ਫੜ ਲਏ ਗਿਆ ਜਿਹੜਾ ਜਸ਼ਨਪ੍ਰੀਤ ਹੈ ਇਹ ਤੇ ਇਹਦੇ ਨਾਲ ਤਿੰਨ ਹੋਰ ਸਾਥੀ ਜਿਹੜੇ ਉਸ ਦਿਨ ਮੌਕੇ ਤੇ ਜਿਹੜੇ ਅੰਦਰ ਗਏ ਸੀ ਦੁਕਾਨ ਤੇ ਜਿਨ੍ਹਾਂ ਨੇ ਉਹ ਲੁੱਟ ਨੂੰ ਅੰਜਾਮ ਦਿੱਤਾ ਸੀਗਾ ਇਹਨਾਂ ਤੋਂ ਜਿਹੜੇ ਜਸ਼ਨਪ੍ਰੀਤ ਫੜਿਆ ਗਿਆ ਜਿਹੜੇ ਬਾਕੀ ਤਿੰਨ ਹੈ ਉਹ ਵੀ ਜਲਦੀ ਅਰੈਸਟ ਹੋ ਜਾਣਗੇ ਜਿਹੜੇ ਇਹਨਾਂ ਦੇ ਨਾਲ ਲੜਕੀ ਜਿਹੜੀ ਸੀਗੀ ਉਹਦੇ ਤੋਂ ਵੀ 2 ਲੱਖ ਦੀ ਬਰਾਮਦਗੀ ਹੋਈ ਹੈ ਜਿਹੜੇ ਨਾਲ ਦੂਜਾ ਭੁਪਿੰਦਰ ਹੈ ਤੇ ਜਸ਼ਨਪ੍ਰੀਤ ਇਹਨਾਂ ਤੋਂ ਟੋਟਲ ਤਿੰਨਾ ਜਾਣਿਆਂ ਤੋਂ 4 ਲੱਖ ਦੀ ਬਰਾਮਦਗੀ ਅਤੇ 152 ਗ੍ਰਾਮ ਦੇ ਕਰੀਬ ਸੋਨਾ ਜਿਹੜਾ ਬਰਾਮਦ ਹੋ ਗਿਆ ਟੋਟਲ ਜਿਹੜਾ ਸੋਨਾ ਉੱਥੋਂ ਉਸ ਦਿਨ ਢਲਾਈ ਵਾਸਤੇ ਜਿਹਦੇ ਵਿੱਚ ਸ਼ੁੱਧ ਤੇ ਜਿਹੜਾ ਮਿਕਸ ਵਾਲਾ ਹੁੰਦਾ ਉਹ 290 ਗ੍ਰਾਮ ਦੇ ਕਰੀਬ ਉੱਥੋਂ ਜਿਹੜਾ ਚੋਰੀ ਉਹਨਾਂ ਨੇ ਕੀਤਾ ਸੀਗਾ ਪੁਲਿਸ ਨੇ ਬੜਾ ਐਕਟਿਵਲੀ ਤੇ ਬੜਾ ਇੰਟੈਲੀਜੈਂਟਲੀ ਜਿਹੜਾ ਹਿਊਮਨ ਇੰਟੈਲੀਜੈਂਸ ਅਤੇ ਟੈਕਨੀਕਲ ਸਰਵੇਲੈਂਸ ਦੇ ਤਹਿਤ ਸਾਡੇ ਪੂਰੀ ਜਿਹੜੀ ਪੁਲਿਸ ਟੀਮ ਨੇ ਮਿਹਨਤ ਕਰਦੇ ਹੋਏ ਬਹੁਤ ਤੇਜ਼ੀ ਨਾਲ ਮੁਸਤਦੀ ਨਾਲ ਇਹਨਾਂ ਜਿਹੜੇ ਇਹਨਾਂ ਨੂੰ ਜਲਦੀ ਤਫਤੀਸ਼ ਦੇ ਵਿੱਚ ਅਰੈਸਟ ਕੀਤੇ ਗਏ ਮੁੱਜਮ ਫੜੇ ਗਏ ਨੇ ਇਹ ਸਮ ਕੇਸ ਨੂੰ ਹਲ ਕੀਤਾ ਜਿਹੜੇ ਬਾਕੀ ਤਿੰਨ ਰਹਿ ਗਏ ਉਹ ਵੀ ਬੜੀ ਜਲਦੀ ਪੁਲਿਸ ਦੁਆਰਾ ਗ੍ਰਿਫਤਾਰ ਕੀਤੇ ਜਾ ਰਹੇ ਹਾਂ। ਔਰ ਦਾ ਕੀ ਰੋਲ ਸੀ ਸਰ ਇਹਦੇ ਵਿੱਚ ਜਿਹੜੀ ਲੜਕੀ ਹੈ ਖਾਸ ਤੌਰ ਤੇ ਕਹਿੰਦੇ ਮਾਸਟਰਮਾਈਂਡ ਹੋਈ ਸੀ। ਨਹੀਂ ਇਹਦੇ ਵਿੱਚ ਜਿਹੜਾ ਮਾਸਟਰਮਾਈਂਡ ਵਾਲਾ ਜਿਹੜਾ ਇੱਕ ਲੜਕਾ ਉਹਦੇ ਵਿੱਚ ਹੈਗਾ ਰਾਜਦੀਪ ਸਿੰਘ ਦਾ ਜਿਹੜਾ ਹੁਣ ਤੱਕ ਤਫਤੀਸ਼ ਸਾਹਮਣੇ ਆ ਰਿਹਾ ਹੈਗਾ ਲੇਕਿਨ ਇਹ ਤਫਤੀਸ਼ ਦੇ ਵਿੱਚ ਅੱਗੇ ਅੱਗੇ ਜਿਸ ਤਰੀਕੇ ਨਾਲ ਬਾਕੀ ਬੰਦੇ ਫੜੇ ਜਾਣਗੇ ਉਸ ਹਿਸਾਬ ਨਾਲ ਸਾਹਮਣੇ ਆਏਗਾ ਲੇਕਿਨ ਲੜਕੀ ਕੋਲੋਂ ਵੀ ਜਿਹੜਾ ਇਹਨਾਂ ਨੇ ਉੱਥੋਂ ਸੋਨਾ ਵੇਚਿਆ ਜਿਹੜਾ ਕੀਤਾ ਉਹਦਾ 2 ਲੱਖ ਰੁਪਏ ਉਹਦੇ ਲੜਕੀ ਕੋਲ ਵੀ ਬਰਾਮਦ ਹੋਇਆ ਇਹ ਇਹਨਾਂ ਦੇ ਨਾਲ ਹੀ ਹੈ ਇਹ ਸਾਰੇ ਜਣੇ ਇਕੱਠੇ ਇਹੋ ਜਿਹਾ ਜਿਹੜੇ ਵਾਰਦਾਤਾਂ ਨੂੰ ਜਾਮ ਦੇਣ ਦਾ ਕੰਮ ਕਰਦੇ ਪਹਿਲਾਂ ਕਿੰਨੀਆਂ ਵਾਰਦਾਤਾਂ ਕੀਤੀਆਂ ਕਿ ਪਹਿਲੀ ਸੀ ਅਨੇ ਇਹ ਸਾਰੇ ਤਫਤੀਸ਼ ਦੇ ਵਿੱਚ ਦੇਖ ਰਹੇ ਹੁਣ ਤੱਕ ਜਿਹੜੀ ਚੀਜ਼ ਸਾਹਮਣੇ ਆਈ ਹੈ ਹੁਣ ਤੱਕ ਫਿਲਹਾਲ ਜਿਹੜੀ ਇਹਨੂੰ ਇਮੀਡੀਏਟਲੀ ਅਸੀਂ ਟਰੇਸ ਕਰਕੇ ਇਹ ਬੰਦੇ ਜਿਹੜੇ ਇਹਨਾਂ ਤੋਂ ਜਿਹੜੀ ਬਰਾਮਗੀ ਕੀਤੀ ਗਈ ਹੈ ਅੱਗੇ ਫਰਦਰ ਇਹਨਾਂ ਦਾ ਹੋ ਵੀ ਚੱਲਦਾ ਹੈ ਇਹ ਅੰਮ੍ਰਿਤਸਰ ਦੇ ਹੀ ਰਹਿਣ ਵਾਲੇ ਇਹ ਇਨਫੋਰਮੇਸ਼ਨ ਕਿਵੇਂ ਆਈ ਹੈ ਦੂਸਰੀ ਮੰਡੀ ਦੇ ਉੱਤੇ ਜਿਹੜਾ ਹੈਗਾ ਉਹ ਜਿਹੜਾ ਬੰਦੇ ਦੇ ਕੋਈ ਇੱਕ ਦਾ ਕੀਤੀ ਦੇਖੋ ਇਹ ਚੀਜ਼ ਜਿਵੇਂ ਅਸੀਂ ਵੀ ਜਾਣਦੇ ਹਾਂ ਅਲੱਗ-ਅਲੱਗ ਅੰਮ੍ਰਿਤਸਰ ਦੇ ਵਿੱਚ ਥਾਵਾਂ ਤੇ ਜਿਹੜੇ ਅਲੱਗ-ਅਲੱਗ ਤਰ੍ਹਾਂ ਦੇ ਕਾਰੋਬਾਰ ਜਿਹੜਾ ਚੱਲਦੇ ਕਰਦੇ ਨੇ ਇਹੋ ਜਿਹੇ ਵਿਅਕਤੀਆਂ ਨੂੰ ਜਿਹੜੀ ਵੀ ਸਾਡੀ ਤਫਤੀਸ਼ ਚ ਅਸੀਂ ਦੇਖ ਰਹੇ ਹਾਂ ਕਿ ਕਿਹੜੇ ਬੰਦੇ ਨੇ ਇਹਨਾਂ ਨੂੰ ਇਨਪੁਟ ਦਿੱਤੀ ਜਾਂ ਇਹ ਖੁਦ ਪਹਿਲਾਂ ਉੱਥੇ ਆਏ ਉਹ ਸਾਰੀਆਂ ਚੀਜ਼ਾਂ ਹੀ ਤਫਤੀਸ਼ ਚ ਦੇਖਿਆ ਜਾ ਰਹੀਆਂ ਪਲੱਸ ਨਹੀਂ ਇਹਨਾਂ ਚ ਕੋਈ ਨਹੀਂ ਇਹਨਾਂ ਦੇ ਵਿੱਚੋਂ ਅਜੇ ਤੱਕ ਜਿਹੜਾ ਤਫਤੀਸ਼ ਚ ਚੀਜ਼ ਨਹੀਂ ਸਾਹਮਣੇ ਆਈ ਲੇਕਿਨ ਜਿਹੜਾ ਜਿਹੜਾ ਆਏਗਾ ਉਹ ਤੁਹਾਡੇ ਨਾਲ ਵੀ ਸ਼ੇਅਰ ਕਰਾਂਗੇ ਕਿਉਂਕਿ ਅਜੇ ਤਿੰਨ ਵਿਅਕਤੀ ਹੋਰ ਰਹਿ ਗਏ ਨੇ ਉਹ ਵੀ ਜਦੋਂ ਅਸੀਂ ਅਰੈਸਟ ਕਰ ਲਾਂਗੇ ਤੇ ਤਫਤੀਸ਼ ਦੇ ਵਿੱਚ ਹੋਰ ਕਾਫੀ ਚੀਜ਼ਾਂ ਸਾਹਮਣੇ ਆਣਗੀਆਂ ਪਲੱਸ ਜਿਹੜੀਆਂ ਬਾਕੀ ਬੰਦੇ ਦੀ ਬਰਾਮਦਗੀ ਉਹ ਵੀ ਅਸੀਂ ਜਲਦੀ ਪੂਰੀ ਨਹੀਂ ਅਜੇ ਨਹੀਂ ਸਰ ਇਹ ਨਹੀਂ ਏਜ ਕਿੰਨੀ ਇਹ ਇਹ ਸਾਰੇ ਨੌਜਵਾਨ ਨੇ ਹੁਣ ਹੁਣ ਤੱਕ ਜਿਹੜੇ ਤਿੰਨੋ ਫੜੇ 20 22 ਸਾਲ 25 ਸਾਲ ਤੱਕ ਦੇ ਨੇ ਕੋਈ ਉਹਦੇ ਕਰਕੇ ਕੀਤੀ ਲੁੱਟ ਨਸ਼ੇ ਵਾਲੀ ਚੀਜ਼ ਅਜੇ ਤੱਕ ਸਾਹਮਣੇ ਕੋਈ ਨਹੀਂ ਇਹ ਲੜਕੀ ਦਾ ਕੀ ਰੋਲ ਸੀ ਮੇਨ ਕਿਉਂਕਿ ਮੇਨ ਦੱਸਿਆ ਉਹਦੇ ਕੋਲ ਪੈਸੇ ਜਮ੍ਹਾਂ ਕਰਾਉਂਦੇ ਸੀ ਦੇ ਕੋਈ ਸ਼ੱਕ ਨਾ ਹੋਵੇ ਇਸ ਤਰ੍ਹਾਂ ਦੇਖੋ ਤੁਹਾਨੂੰ ਦੱਸਿਆ ਵੀ ਇਹਦੇ ਕੋਲ 2 ਲੱਖ ਰੁਪਏ ਦੀ ਬਰਾਮਦਗੀ ਹੋਣ ਦਾ ਕੋਈ ਹੈ ਲੜਕੀ ਕੋਲ ਤਵਤੀਜ ਨੇ ਹੋਰ ਕੀ ਕੀ ਰੋਲ ਨਿਭਾਇਆ ਉਹ ਸਾਰਾ ਸਾਹਮਣੇ ਆਏਗਾ ਤੁਹਾਡੇ ਨਾਲ ਸ਼ੇਅਰ ਕੀਤਾ ਜਾਏਗਾ ਕਿਉਂਕਿ ਤਿੰਨ ਵਿਅਕਤੀ ਮੈਂ ਦੱਸਿਆ ਹੈ ਤਿੰਨ ਫੜੇ ਗਏ ਨੇ ਤਿੰਨ ਹੋਰ ਬਾਕੀ ਰਹਿ ਗਏ ਉਹਨਾਂ ਨੂੰ ਜਿਹੜੀ ਜੜੀ ਹੋਈ ਸੀ ਲੁੱਟ ਕਿੰਨੀ ਹੈ ਇਹਦੀ ਰਿਕਵਰੀ ਕਿੰਨੀ ਹੈ 290 ਗ੍ਰਾਮ ਦੇ ਕਰੀਬ ਦਾ ਸੀਗਾ ਲੇਕਿਨ ਉਹਦੇ ਵਿੱਚ ਮਿਕਸ ਜਿਹੜਾ ਹੁੰਦਾ ਜਿਹਨੂੰ ਸ਼ੁੱਧਾ ਸੋਨਾ ਕਹਿੰਦੇ ਆ ਇੱਕ ਮਿਕਸ ਹੈਗਾ ਤੇ ਇਹਦੇ ਵਿੱਚੋਂ ਜਿਹੜਾ ਉਹ ਮਿਕਸ ਹੋਣਾ ਸੀਗਾ ਜਿਹਦੇ ਵਿੱਚੋਂ ਹੁਣ ਤੱਕ 152 ਗ੍ਰਾਮ ਤੇ 4 ਲ ਸਾਡੇ ਜਿਹੜਾ 골ਡ ਗੈਂਗ ਲੁੱਟਣ ਵਾਲਾ ਗਰੋਹ ਹੈ ਇਹਨਾਂ ਨੇ ਗਰੋਹ ਨੈਟਵਰਕ ਆਪਣਾ ਪਹਿਲਾਂ ਤੋਂ ਬਣਾ ਕੇ ਰੱਖਿਆ ਹੈ ਕਿ ਇਹਨਾਂ ਨੇ ਕੇਵਲ 골ਡ ਵਾਲੇ ਨੂੰ ਹੀ ਨਿਸ਼ਾਨਾ ਬਣਾਣਾ ਹੈ ਤੇ બીજી ਗੱਲ ਹੈ ਪੁਲਿਸ ਸੀਸੀਟੀਵੀ ਇਹਨਾਂ ਨਾਲ ਪਹੁੰਚੀ ਹੈ ਇਹਨਾਂ ਦੇ ਫੋਨ ਕਾਲ ਕਿਦਾਂ ਪੁਲਿਸ ਨੇ ਇਸ ਤਰ੍ਹਾਂ ਕੀਤਾ ਦੇਖੋ ਇਹ ਸਾਡੇ ਤਫਤੀਸ਼ ਦਾ ਪਾਰਟ ਹੈ ਇਹ ਤੇ ਇਹ ਤੇ ਮੈਂ ਵੀ ਹੈ ਸਾਡਾ ਆਪਣਾ ਇੱਕ ਜਿਹੜਾ ਨੈਟਵਰਕ ਸਰਕਲ ਰਹਿੰਦਾ ਹੈ ਪੁਲਿਸ ਦੀ ਇਹ ਮਿਹਨਤ ਹੈ ਇਹ ਪੁਲਿਸ ਦੀ ਅਲੱਗ-ਅਲੱਗ ਤਰੀਕਿਆਂ ਨਾਲ ਜਿਹੜੀ ਕੀਤੀ ਜਾਣ ਵਾਲੀ ਮਿਹਨਤ ਆ ਸਾਡੇ ਜਿਹੜੇ ਗਰਾਊਂਡ ਲੈਵਲ ਤੋਂ ਲੈ ਕੇ ਸਾਡੇ ਆਫੀਸਰਸ ਤੱਕ ਜਿਹੜੇ ਸਾਰੇ ਆਫੀਸਰਸ ਨੇ ਉਹਦੇ ਵਿੱਚ ਸਾਡੇ ਕਨਸਟੇਬਲ ਸਾਡੇ ਹੈੱਡ ਕਨਸਟੇਬਲ ASI IO ਜਿਹੜੇ ਲੱਗੇ ਨੇ ਸਾਡੇ ਉਹਨਾਂ ਦੇ DSP ਸੁਪਰਵਾਈਜ਼ਰ ਆਫਸਰ ADCP ਸਾਰਿਆਂ ਦੀ ਮਿਹਨਤ ਹੁੰਦੀ ਹੈ ਇੱਕ ਦੂਜੇ ਦੇ ਨਾਲ ਟੀਮਵਰਕ ਦੇ ਵਿੱਚ ਉਹ ਦਿਨ ਰਾਤ ਮਿਹਨਤ ਕਰਕੇ ਇਹਨਾਂ ਨੂੰ ਰੈਸਟ ਕੀਤਾ ਗਿਆ ਇੱਕ ਥੋੜੀ ਜਿਹੀ ਮਿਹਨਤ ਉਹ ਜੇ ਦੀ ਵਾਰਦਾਤ ਹੋਈ ਨਾ ਸਕੇ ਦੇਸ ਇਹਦੇ ਤੋਂ ਥੋੜਾ ਜਿਹਾ ਨਹੀਂ ਹੋਦਾ ਜਿਵੇਂ ਉਹਦੇ ਵਾਸਤੇ ਤੁਸੀਂ ਰੋਜ਼ ਰੋਜ਼ ਦੇਖਦੇ ਹੀ ਹੋ ਸਾਡੇ ਨਾਲ ਬਾਹਰ ਇਲਾਕੇ 'ਚ ਜਦੋਂ ਮਿਲਦੇ ਹੋ ਤੁਸੀਂ ਪੁਲਿਸ ਆਫੀਸਰਸ ਨੂੰ ਵੀ ਵੀ ਜਿਹੜਾ ਇਹਨੇ ਨਾਕੇ ਇੰਨੀਆਂ ਪੈਟਰੋਲਿੰਗ ਚੈਕਿੰਗ ਜਿਹੜੀਆਂ ਚੱਲਦੀਆਂ ਰਹਿੰਦੀਆਂ ਅਮਨ ਸਰ ਪੁਲਿਸ ਦੁਆਰਾ ਤੇ ਜਿਹੜਾ ਵੀ ਕੋਈ ਵੈਸੇ ਤੇ ਕੋਈ ਇਹੋ ਜਿਹਾ ਵਾਰਦਾਤ ਹੋਣ ਨਹੀਂ ਦਿੱਤੀ ਜਾਂਦੀ ਪਰ ਜਿਹੜੀ ਜਿਹੜੀ ਹੋ ਰਹੀ ਹੈ 100% ਦੇ ਵਿੱਚ ਹੁਣ ਤੱਕ ਸਾਰੀਆਂ ਟਰੇਸ ਕੀਤੀਆਂ ਗਈਆਂ ਸਾਰਿਆਂ ਨੂੰ ਹੀ ਅਸੀਂ ਦੋਸ਼ੀਆਂ ਨੂੰ ਸਲਾਖਾਂ ਪਿੱਛੇ ਭੇਟਿਆ ਹੈ ਤਫਸੀਰ ਸਰ ਨੂੰ ਤਾਂ ਕੀਤਾ ਜਿਸ ਤਰ੍ਹਾਂ ਸਰ ਬ੍ਰਾਈਡ ਕੇ ਕੋ ਕਾफी ਚਰਚਾ ਵੀ ਰਿਹਾ ਗਿਆ ਹੈ ਬਿਲਕੁਲ ਜੀ ਜਿਹੜਾ ਇਹਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਬੜੀ ਇੱਕ ਮਿਹਨਤ ਕੀਤੀ ਹੈ ਬਹੁਤ ਮਿਹਨਤ ਕਰਨੀ ਪਈ ਸਾਡੀ ਟੀਮ ਨੂੰ ਐਸਐਚਓ ਜੀਐਸਪੀ ਸਵਾਨ ਪੂਰੇ ਦਿਨ ਰਾਤ ਇਤੇ ਮਿਹਨਤ ਲੱਗੇ ਇਤੇ ਕੰਮ 'ਚ ਲੱਗੇ ਰਹੇ ਨੇ ਆਲਦੋ ਇਤੇ 26 ਜਨਵਰੀ ਦਾ ਵੀ ਇਸ ਟਾਈਮ ਸਾਰਾ ਉਹ ਵੀ ਇੱਕ ਡਿਊਟੀਆਂ ਚੱਲ ਰਹੀਆਂ ਸੀ ਲੇਕਿਨ ਮੈਂ ਇਹਨਾਂ ਨੂੰ ਵਧਾਈ ਦੇ ਪਾਤਰ ਨੇ ਇਹਨਾਂ ਸਾਰਿਆਂ ਨੇ ਸਾਡੇ ਮਾਨਯੋਗ ਸੀ ਸੀਪੀ ਸਾਹਿਬ ਦੀ ਦਿਸ਼ਾ ਨਿਰਦੇਸ਼ ਹੈ ਉਹਨਾਂ ਦੀ ਸੁਪਰਵਾਈਜ਼ਨ ਹੈ ਇਹਨਾਂ ਨੇ ਇਹ ਚੀਜ਼ ਨੂੰ ਸਿਰ ਅੰਜਾਮ ਦਿੱਤਾ ਹੈ ਬਦੋਸ਼ੀ ਫੜੇ ਗਏ ਤੇ ਉਹਨਾਂ ਤੋਂ ਰਿਕਵਰੀ ਭਾਰੀ ਰਿਕਵਰੀ ਵੀ ਕਰ ਲਈਏ ਘਰੇ ਸਰ ਘਰੇ ਸਿੱਤੇ ਤੋਂ ਸਾਡੇ ਫੜੇ ਗਏ ਰੈਸ ਕਿਤੇ ਤੁਹਾਨੂੰ ਸਾਰਾ ਸ਼ੇਰ ਸਰ 31 ਸਪਟੰਬਰ ਦੀ ਮੰਡੇ ਆ ਸੋਨੇ ਦੀ ਜਿੱਥੋਂ ਸੋਨਾ ਟੋੜਾ ਮੈਨਾ ਸੋਨੇ ਦਾ ਲੈਣ ਦੇਣ ਚੱਲਦਾ ਇੱਥੇ ਕੋਈ ਵੀ ਪੁਲਿਸ ਸੁਰੱਖਿਆ ਏਡੀ ਜਿਆਦੀ ਨਹੀਂ ਹੈਗੀ ਇਹ ਨਹੀਂ ਹੋਣੀ ਚਾਹੀਦੀ ਉੱਥੇ ਨੇ ਨੇ ਹੈਗੇ ਬਿਲਕੁਲ ਹੈਗੇ ਨੇ ਸਾਡੀ ਪੀਸੀਆਰ ਵੀ ਲੱਗੀਆਂ ਨੇ ਸਾਡੀ ਦੂਜੀ ਪੈਟ੍ਰੋਲਿੰਗ ਪਾਰਟੀ ਜਿਹੜੀ ਫੁੱਟ ਪੈਟ੍ਰੋਲਿੰਗ ਉਹ ਵੀ ਉਹਨੂੰ ਕਵਰ ਕਰਦੀ ਨੇ ਸਾਡੇ ਐਸਐਚਓਜ਼ ਵੀ ਉਸ ਏਰੀਆ ਚ ਚੱਕਰ ਮਾਰਦੇ ਨੇ ਪ੍ਰੋਪਰ ਇਹ ਦੇ ਵਿੱਚ ਹੋਰ ਹੋਰ ਸਾਨੂੰ ਲੋਡ ਨਹੀਂ ਹੈਗੀ ਕਿ ਇਸ ਮੰਡੀ ਨੂੰ ਕਵਰ ਕਰਨ ਵਾਸਤੇ ਕੋਈ ਹੋਰ ਕਮਾਂਡੋ ਲੱਗੇ ਹੋਣ ਦੇਖੋ ਦੇਖੋ ਮੈਂ ਇੱਕ ਚੀਜ਼ ਦਾ ਪੂਰੇ ਅੰਮ੍ਰਿਤਸਰ ਦੀ ਪੋਪੂਲੇਸ਼ਨ ਦੇ ਮੁਤਾਬਕ ਜਿਵੇਂ ਅਸੀਂ ਪੁਲਿਸ ਫੋਰਸ ਦਾ ਦੇਖੀ ਹਰ ਜਗ੍ਹਾ ਹਰ ਗਲੀ ਮੁਹੱਲੇ ਦੇ ਵਿੱਚ ਜਿਹੜੀ ਸਾਡੀ ਪੁਲਿਸ ਦੀ ਫੇਰ ਵੀ ਪ੍ਰੈਜ਼ੈਂਸ ਰਹਿੰਦੀ ਹੈ ਜਾंदे ਨੇ ਹੁਣ ਰੂਟੀਨ ਤੇ ਜਦੋਂ ਕਿਤੇ ਪੈਟਰੋਲਿੰਗ ਕਰ ਰਹੇ ਆ ਕਿਤੇ ਨਾਕਾ ਨਾਕਾ ਲਗਾਇਆ ਜਾ ਰਿਹਾ ਪੁਲਿਸ ਪਾਰਟੀ ਦੁਆਰਾ ਆਫੀਸਰ ਚੈਕਿੰਗ ਕਰਦੇ ਨੇ ਉਹ ਇਸੇ ਚੀਜ਼ ਨੂੰ ਹੀ ਜਿਹੜੀਆਂ ਪਤਾ ਨਹੀਂ ਕਿੰਨੀਆਂ ਵਾਰਦਾਤਾਂ ਪ੍ਰिवेंट ਇਸੇ ਕਰਕੇ ਹੁੰਦੀਆਂ ਨੇ ਇਸੇ ਕਰਕੇ ਬਚੇ ਜਾਂਦੀਆਂ ਨੇ ਕਿਉਂਕਿ ਪੁਲਿਸ ਪੂਰੀ ਮੂਸਤੈਦ ਹੁੰਦੀ ਹੈ ਥੈਂਕ ਯੂ ਸਰ